Punjabi Adhyapak ate Bhasha Parchar Parsar Society Haryana registered ਦੀ ਕੁਰੂਕਸ਼ੇਤਰ ਇਕਾਈ ਵੱਲੋਂ ਆਪ ਸਭ ਦਾ ਜੀ ਆਇਆਂ ਨੂੰ ਹੈ। ਅੱਜ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਦੇ ਮੌਕੇ ਤੇ ਅ, ਪੰਜਾਬੀ ਭਾਸ਼ਾ ਦੇ ਦਰਪੇਸ਼ ਆਉਣ ਵਾਲੀਆਂ ਜੋ ਸਕੂਲ ਲੈਵਲ ਤੇ ਕੁਝ ਸਮੱਸਿਆਵਾਂ ਨੇ, ਉਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਅ, ਮੁੱਖ ਮੰਤਰੀ ਅਤੇ ਸਿੱਖਿਆ ਮੰਤਰੀ ਨੂੰ ਅ, ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਅ, ਮਾਧਿਅਮ ਰਾਹੀਂ ਇੱਕ ਮੰਗ ਪੱਤਰ ਦੇਣ ਦੇ ਲਈ ਪੰਜਾਬੀ ਅਧਿਆਪਕ ਇੱਥੇ ਇਕੱਤਰਿਤ ਹੋਏ ਹਨ। ਔਰ ਅਸੀਂ ਕਿਉਂਕਿ ਅ, ਜ਼ਿਲ੍ਹਾ ਸਿੱਖਿਆ ਅਧਿਕਾਰੀ ਅੱਜ ਸਾਨੂੰ ਨਹੀਂ ਮਿਲ ਸਕੇ, ਇਸ ਕਰਕੇ ਅਸੀਂ ਅ, ਜ਼ਿਲ੍ਹਾ ਮੌਲਿਕ ਸਿੱਖਿਆ ਅਧਿਕਾਰੀ ਨੂੰ ਆਪਣਾ ਮੰਗ ਪੱਤਰ ਦੇ ਕੇ ਆਏ ਹਾਂ ਔਰ ਉਹਨਾਂ ਸਾਡੀ ਬੜੇ ਹੀ ਅ, ਇੱਕ ਸੁਖਾਵੇਂ ਮਾਹੌਲ ਦੇ ਵਿੱਚ ਸਾਡੀ ਮੁਲਾਕਾਤ ਹੋਈ ਹੈ ਔਰ ਸਾਡੀਆਂ ਮੰਗਾਂ ਨੂੰ ਅੱਗੇ ਤੱਕ ਪਹੁੰਚਾਉਣ ਦੇ ਲਈ ਸਾਨੂੰ ਆਸ਼ਵਾਸਨ ਦਿੱਤਾ। ਸੋ ਇਸ ਮੌਕੇ ਤੇ ਸਾਡੇ ਨਾਲ ਅ, Punjabi Adhyapak ate Bhasha Parchar Parsar Society ਦੇ ਸੂਬਾ ਪ੍ਰਧਾਨ ਡਾਕਟਰ ਹਰਜੀਤ ਸਿੰਘ ਗਿੱਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਉਹ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਇਹ ਮੁਲਾਕਾਤ ਹੋਈ ਹੈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮਾਤ ਭਾਸ਼ਾ ਦਿਵਸ ਦੇ ਉੱਤੇ ਸਾਰੇ ਹਰਿਆਣੇ ਦੇ ਅੰਦਰ ਇੱਕੀ ਤਾਰੀਖ ਨੂੰ ਪੰਜਾਬੀ ਭਾਸ਼ਾ ਦੇ ਦਰਪੇਸ਼ ਹਰਿਆਣੇ ਦੇ ਅੰਦਰ ਆਉਂਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਵਾਸਤੇ ਮੰਗ ਪੱਤਰ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਮਾਧਿਅਮ ਨਾਲ ਮੁੱਖ ਮੰਤਰੀ ਹਰਿਆਣਾ ਔਰ ਸਿੱਖਿਆ ਮੰਤਰੀ ਹਰਿਆਣਾ ਨੂੰ ਸੌਂਪਿਆ ਗਿਆ। ਇਹਦੇ ਵਿੱਚ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹਦੇ ਅੰਦਰ ਐਨ ਈ ਪੀ ਟਵੰਟੀ ਟਵੰਟੀ ਦੇ ਤਹਿਤ ਜਿਹੜਾ ਤ੍ਰੈ ਭਾਸ਼ਾ ਫਾਰਮੂਲਾ ਸਰਕਾਰ ਵੱਲੋਂ ਸਾਡੀ ਮੰਗ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਲਾਗੂ ਕੀਤਾ ਜਾਏ, ਜਿਹੜਾ ਕਿ ਸੀ ਐਮ ਸਾਹਿਬ ਦੀ ਟੇਬਲ ਦੇ ਉੱਤੇ ਪਿਆ ਹੈ, ਉਹਨੂੰ ਇਸ ਸੈਸ਼ਨ ਤੋਂ ਜਿਹੜਾ ਹੈ ਦੋ ਹਜ਼ਾਰ ਪੱਚੀ ਤੋਂ ਲਾਗੂ ਕੀਤਾ ਜਾਏ। ਇਸ ਦੇ ਨਾਲ ਹੀ ਜਿਹੜਾ ਹੈ ਸਾਡੀਆਂ ਕੁਝ ਮੰਗਾਂ ਐਸੀਆਂ ਵੀ ਨੇ ਕਿ ਸਾਡਾ ਸੀ ਬੀ ਐਸ ਈ ਦੇ ਅੰਦਰ ਜਿਹੜਾ ਹੈ ਸਿਲੇਬਸ ਜਿਹੜਾ ਉਹ ਲਾਗੂ ਕੀਤਾ ਜਾਏ। ਸੀ ਬੀ ਐਸ ਈ ਵਾਲਾ ਸਿਲੇਬਸ ਜਿਹੜਾ ਸਾਡੇ ਸਕੂਲਾਂ ਦੇ ਅੰਦਰ ਲਾਗੂ ਕੀਤਾ ਜਾਏ, ਕਿਉਂਕਿ ਉਹ ਬਹੁਤ ਹੀ ਆਸਾਨ ਹੈ ਔਰ ਉਹ ਸਾਡੇ ਕੁਝ ਹਰਿਆਣੇ ਦੇ ਜਿਹੜੇ ਡੀਪ ਜ਼ਿਲ੍ਹੇ ਨੇ, ਉਹਨਾਂ ਦੇ ਉੱਥੇ ਬੱਚਿਆਂ ਨੂੰ ਉਸ ਪੰਜਾਬੀ ਭਾਸ਼ਾ ਦੇ ਵਿੱਚ ਸਮਝਣ ਦੇ ਵਿੱਚ ਸੀ ਬੀ ਐਸ ਈ ਦੇ ਸਿਲੇਬਸ ਨੂੰ ਜਿਹੜੀ ਹੈ ਬੜੀ ਆਸਾਨੀ ਰਹਿੰਦੀ ਹੈ। ਇਹਦੇ ਵਿੱਚ ਸਾਡੀਆਂ ਕੁਝ ਮੁੱਦਾ ਸਰਕਾਰ ਤੱਕ ਸਾਡੀਆਂ ਇਹ ਵੀ ਨੇ, ਜਿਹੜੇ ਸਾਡੇ ਕੁਝ ਅਧਿਆਪਕ ਸਾਥੀ ਜਿਹੜੇ ਇੱਕ ਸੌ ਔਰ ਨੱਬੇ ਦੇ ਏੜ ਗੇੜ ਜਿਹੜੇ ਸਨ ਦੋ ਹਜ਼ਾਰ ਸੋਲਾਂ ਦੇ ਅੰਦਰ ਜਿਹੜੇ ਪ੍ਰਮੋਟ ਕੀਤੇ ਗਏ ਸਨ, ਸਾਡੀ ਇੱਕ ਵਾਰੀ ਫਿਰ ਵੀ ਟੈਕਨੀਕਲ ਪ੍ਰੋਬਲਮ ਦੇ ਕਾਰਨ ਜਿਹੜਾ ਕਿ ਅੱਜ ਤੱਕ ਜਿਹਨਾਂ ਨੂੰ ਪ੍ਰਮੋਸ਼ਨ ਨਹੀਂ ਮਿਲੀ, ਜਿਹੜਾ ਪ੍ਰਮੋਸ਼ਨ ਉਹਨਾਂ ਦਾ ਹੱਕ ਹੈ, ਉਹ ਕੀ ਜਿਹੜੇ ਨੇ ਅਸੀਂ ਸਾਡੀ ਸਰਕਾਰ ਤੋਂ ਮੰਗ ਹੈ ਕਿ ਕਾਫੀ ਸਾਡੇ ਸਾਥੀ ਤਾਂ ਇਸ ਟਾਈਮ ਦੇ ਵਿੱਚ ਰਿਟਾਇਰ ਹੋ ਚੁੱਕੇ ਨੇ, ਜਿਨ੍ਹਾਂ ਦਾ ਪ੍ਰਮੋਸ਼ਨ ਦਾ ਹੱਕ ਬਣਦਾ, ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਜਾਏ। ਔਰ ਇਹ ਜਿਹੜੀ ਸਭ ਸਾਡੀਆਂ ਕੁਝ ਮੰਗਾਂ ਨੇ, ਇਹਨਾਂ ਮੰਗਾਂ ਵੱਲ ਸਾਡੀ ਉਮੀਦ ਹੈ ਕਿ ਸਰਕਾਰ ਜਲਦ ਤੋਂ ਜਲਦ ਗੌਰ ਕਰੇਗੀ ਔਰ ਇਸ ਸੈਸ਼ਨ ਦੇ ਅੰਦਰ ਸਾਡੀਆਂ ਇਹ ਸਰਕਾਰ ਮੰਗਾਂ ਪੂਰੀਆਂ ਕਰਨ ਦੀ ਖੇਚਲ ਕਰੇਗੀ।
ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਸਾਥੀ, ਜਿਨ੍ਹਾਂ ਨੇ ਬਹੁਤ ਅ, ਲੜਾਈ ਕਰਕੇ ਇਹ ਪੰਜਾਬੀ ਭਾ- ਭਾਸ਼ਾ ਦੀ ਜਿਹੜੀ ਪੋਸਟਾਂ ਨੇ ਸਕੂਲਾਂ 'ਚ ਲਾਗੂ ਕਰਵਾਈਆਂ ਸੀ, ਅ, ਪ੍ਰਿਤਪਾਲ ਸਿੰਘ ਬਾਜਵਾ ਜੀ। ਅਸੀਂ ਉਹਨਾਂ ਨੂੰ ਵੀ ਪੁੱਛਾਂਗੇ ਕਿ ਕਿਉਂਕਿ ਹੁਣ ਇਹ ਜਿਹੜੀ ਸਮੱਸਿਆ ਹੈ, ਅ, ਜਿਹੜਾ ਸਾਡਾ ਮੇਨ ਜਿਹੜਾ ਸਮੱਸਿਆ ਹੈ ਉਹ ਵੋਕੇਸ਼ਨਲ ਸਬਜੈਕਟ ਨੇ, ਜਿਹਨੂੰ ਅਸੀਂ ਐਨ ਐਸ ਕਿਊ ਐਫ ਦੇ ਦਾਇਰੇ 'ਚ ਰੱਖਦੇ ਹਾਂ, ਜਿਨ੍ਹਾਂ ਕਰਕੇ ਜਿਹੜੀ ਪੰਜਾਬੀ ਦੀਆਂ ਪੋਸਟਾਂ ਨੇ ਉਹ ਹਰ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਜਿਹੜੀ ਘੱਟ ਹੋ ਰਹੀ ਹੈ। ਹੁਣ ਉਹ ਇਹ ਛੇਵੀਂ ਤੋਂ ਅੱਠਵੀਂ ਤੱਕ ਵੀ ਲਾਗੂ ਹੋ ਰਿਹਾ ਹੈ। ਸੋ ਇਹਦੇ ਬਾਬਤ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਅ, ਸਰ, ਪਹਿਲਾਂ ਤੇ ਇਸ ਪੰਜਾਬੀ ਦਿਵਸ, ਮਾਤਰੀ ਭਾਸ਼ਾ ਦਿਵਸ ਤੇ ਸਾਰੇ ਸਾਡੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਔਰ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ, ਕਿਉਂਕਿ ਅਸੀਂ ਹਰਿਆਣੇ ਦੇ ਵਿੱਚ ਇੱਕ ਮਾਈਨੋਰਿਟੀ ਭਾਸ਼ਾ ਦੇ ਤੌਰ ਤੇ ਹਾਂ ਤੇ ਇਹਦੇ ਵਾਸਤੇ ਸਾਡੀਆਂ ਮੁਸ਼ਕਲਾਂ ਹੋਰ ਵੱਧ ਜਾਂਦੀਆਂ ਨੇ। ਸਾਡੀ ਪ੍ਰਸ਼ਾਸਨ ਅਤੇ ਹਰਿਆਣਾ ਸਰਕਾਰ ਨੂੰ ਵੀ ਮੰਗ ਰਹਿੰਦੀ ਹੈ ਹਮੇਸ਼ਾ, ਔਰ ਅੱਜ ਤੋਂ ਨਹੀਂ, ਜਦੋਂ ਦੀਆਂ ਵੀ ਸਾਡੀਆਂ ਪੋਸਟਾਂ ਇੱਥੇ ਬਣੀਆਂ ਨੇ, ਅਸੀਂ ਹਮੇਸ਼ਾ ਹੀ ਮੰਗ ਕਰਦੇ ਰਹੇ ਹਾਂ ਕਿ ਜਿਹੜੇ ਸਕੂਲਾਂ ਦੇ ਵਿੱਚ ਪੋਸਟ ਇੱਕ ਵਾਰ ਟੀਚਰ ਰਿਟਾਇਰ ਹੋ ਗਿਆ ਜਾਂ ਟੀਚਰ ਉੱਥੋਂ ਟਰਾਂਸਫਰ ਹੋ ਗਿਆ ਤੇ ਉਹ ਪੋਸਟ ਕੈਪਟ ਕਰ ਦਿੱਤੀ ਜਾਂਦੀ ਹੈ ਜਾਂ ਖਤਮ ਕਰ ਦਿੱਤੀ ਜਾਂਦੀ ਹੈ। ਤੇ ਅਸੀਂ ਪਹਿਲੀ ਤੇ ਇਹ ਡਿਮਾਂਡ ਕਰਾਂਗੇ ਵੀ ਉਹ ਪੋਸਟ ਐਜ਼ it is ਹੀ ਰੱਖੀ ਜਾਏ ਔਰ ਉੱਥੇ ਨਵੀਂ ਭਰਤੀ ਕੀਤੀ ਜਾਏ ਔਰ ਨਵੀਆਂ ਪੋਸਟਾਂ ਲਿਆਂਦੀਆਂ ਜਾਣ, ਕਿਉਂਕਿ ਪੰਜਾਬੀ ਕਾਫੀ ਵੱਡਾ ਖੇਤਰ ਹੈ ਹਰਿਆਣੇ ਦੇ ਵਿੱਚ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ, ਔਰ ਉਸ ਪੰਜਾਬੀ ਨੂੰ ਪ੍ਰਫੁੱਲਿਤ ਕਰਨ ਵਾਸਤੇ ਤਾਂ ਹੀ ਫਾਇਦਾ ਹੈ ਜੇ ਸਰਕਾਰ ਪੋਸਟਾਂ ਲਿਆਏ, ਉੱਥੇ ਨਵੀਆਂ ਪੋਸਟਾਂ ਡਿਵੈਲਪ ਕਰੇ ਔਰ ਨਵੇਂ ਭਰਤੀ ਕਰਕੇ ਉੱਥੇ ਟੀਚਰ ਲਿਆਏ। ਇਹ ਜਿਹੜੀਆਂ ਬਾਕੀ ਸਮੱਸਿਆਵਾਂ ਸਾਡੇ ਪ੍ਰਧਾਨ ਜੀ ਨੇ ਦੱਸੀਆਂ ਨੇ, ਇਹ ਬਿਲਕੁਲ ਜ਼ਰੂਰੀ ਨੇ ਵੀ ਸਰਕਾਰ ਇਹਨਾਂ ਵੱਲ ਧਿਆਨ ਦੇ, ਸਾਡਾ ਪ੍ਰਸ਼ਾਸਨ ਇਹਨਾਂ ਵੱਲ ਧਿਆਨ ਦੇ। ਔਰ ਸਰਕਾਰ ਸਾਡੀ ਇਸ ਚੀਜ਼ ਤੇ ਬਹੁਤ ਵਧੀਆ ਕੰਮ ਵੀ ਕਰ ਰਹੀ ਹੈ। ਜੋ ਤ੍ਰਿ ਭਾਸ਼ਾ ਫਾਰਮੂਲਾ ਲਾਗੂ ਹੋਣ ਜਾ ਰਿਹਾ ਹੈ, ਉਹਦੇ ਨਾਲ ਹਰੇਕ ਭਾਸ਼ਾ ਦਾ ਔਰ ਖਾਸ ਕਰ ਮਾਤਰ ਭਾਸ਼ਾ ਦਾ ਜਿਹੜਾ ਵਿਕਾਸ ਹੋਣ ਜਾ ਰਿਹਾ ਹੈ, ਅਸੀਂ ਉਸ ਉਸ ਵਾਸਤੇ ਸਰਕਾਰ ਨੂੰ ਵੀ ਵਧਾਈ ਦਿੰਦੇ ਹਾਂ ਔਰ ਉਹਨਾਂ ਨੂੰ ਮੰਗ ਕਰਨੇ ਆ ਕਿ ਉਹ ਜਲਦੀ ਤੋਂ ਜਲਦੀ ਲਾਗੂ ਕਰਨ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ। ਔਰ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਸਾਡੀਆਂ ਮੰਗਾਂ ਜਿਹੜੀਆਂ ਨੇ, ਇਹ ਜਲਦ ਤੋਂ ਜਲਦ ਇਹਨਾਂ ਨੂੰ ਪੂਰਾ ਕੀਤਾ ਜਾਏ ਔਰ ਖਾਸ ਤੌਰ ਤੇ ਜਿਹੜਾ ਤ੍ਰਿ ਭਾਸ਼ਾ ਫਾਰਮੂਲਾ ਹੈ, ਉਹ ਸਕੂਲਾਂ ਵਿੱਚ ਲਾਗੂ ਕਰਕੇ ਜਿਹੜਾ ਨੋਟੀਫਿਕੇਸ਼ਨ ਉਹਨਾਂ ਦਾ ਲਾਗੂ ਕੀਤਾ ਜਾਏ। ਔਰ ਸਾਨੂੰ ਉਮੀਦ ਹੈ ਕਿ ਸਰਕਾਰ ਇਹਦੇ ਤੇ ਜਲਦੀ ਹੀ ਐਕਸ਼ਨ ਲਏਗੀ ਔਰ ਜਦ ਤੱਕ ਸਰਕਾਰ ਪੰਜਾਬੀ ਦੀਆਂ ਇਹਨਾਂ ਮੰਗਾਂ ਨੂੰ ਪੂਰਾ ਨਹੀਂ ਕਰਦੀ, ਅਸੀਂ ਇਸ ਤਰ੍ਹਾਂ ਹੀ ਇਕੱਤਰ ਹੋ ਕੇ ਪੰਜਾਬੀ ਦੇ ਲਈ ਲੜਾਈ ਲੜਦੇ ਰਹਾਂਗੇ। ਧੰਨਵਾਦ।